ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਪਿੰਡ ਭਦੌੜ ਵਿਧਾਤਾ ਰੋਡ ਤੇ ਬਾਈ ਦਾ ਘਰ ਹੈਗਾ, ਬਾਈ ਗੋਰੇ ਕੋਲੇ ਆਏ ਆ। ਤੇ ਪੰਜ ਕੱਟੀਆਂ ਗਾ, ਇੱਕ ਛੋਟਾ ਜਮਾਂ ਹੀ ਦਿਨਾਂ ਦਾ ਬੱਚਾ ਗਾ, ਠੀਕ ਹੈ ਜੀ, ਐਚ ਐਫ ਨਸਲ ਦੀ ਬੱਚੀ। ਤੇ ਆ ਜਾ ਵੀਰੇ ਗੋਰੇ। ਸਤਿ ਸ਼੍ਰੀ ਅਕਾਲ ਬਾਈ ਗੋਰੇ, ਹੋਰ ਠੀਕ ਠਾਕ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ।
ਤੇ ਨੰਬਰ, ਨਾਮ, ਐਡਰੈਸ ਬੋਲ ਵੀਰੇ।
ਨਾਮ ਵੀਰੇ ਮੇਰਾ ਗੋਰਾ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਵਿਧਾਤਾ ਰੋਡ ਤੇ ਆਪਣਾ ਘਰ।
ਤੇ ਨੰਬਰ ਜੀ?
ਨੰਬਰ ਸਤਾਸੀ ਤੋਂ ਅਠਾਸੀ ਜ਼ੀਰੋ ਤਰਤਾਲੀ ਵੀਹ ਵੀਰੇ।
ਓਕੇ ਵੀਰੇ। ਤੇ ਗੋਰੇ ਅੱਜ ਆਪਾਂ ਪੰਜ ਕੱਟੀਆਂ ਦਿਖਾਉਣੀਆਂ
ਹਾਂ, ਪੰਜ ਕੱਟੀਆਂ, ਇੱਕ ਛੋਟਾ ਬੱਚਾ ਦਿਖਾ ਦੇ, ਬਾਕੀ ਕਦੋਂ ਬਾਅਦ
ਤੇ ਸਾਰੇ ਨਗ ਖੀਰੇ ਹੀ ਆ।
ਖੀਰੇ ਬੱਚੇ ਆ ਸਾਰੇ।
ਓਕੇ। ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਕੱਟੀ ਦੀ ਗੱਲ ਕਰ ਲਈਏ, ਕੀ ਡਿਟੇਲ ਆ ਬਾਈ ਇਹਦੀ?
ਇਹ ਦੋਨੇ ਕੱਟੀਆਂ ਰਾਜਸਥਾਨ ਦੇ ਮੰਨਾਂ ਕੱਟੀਆਂ ਬਈ, ਆ ਬੁੱਲੇ ਵਾਲੀ ਆ ਫੂਲ ਤੋਂ ਲਈ।
ਅੱਛਾ ਵੀਰੇ, ਰਾਜਸਥਾਨ ਦੀਆਂ ਮੱਝਾਂ ਦੀਆਂ ਕੱਟੀਆਂ ਤੇ।
ਹੂੰ ਹਾਂ, ਉਹਦੀ ਤਾਂ ਆਪਾਂ ਮਾਂ ਵੀ ਦਿਖਾ ਸਕਦੇ ਖੋਲੋ, ਇਹ ਵੀ ਵੇਚ ਗਈ।
ਓਕੇ ਵੀਰੇ। ਤੇ ਇਹਦੇ ਝੋਲੀਆਂ ਝੋਲੀਆਂ ਕਰਾਈ ਗਏ ਚੈੱਕ ਥੱਲਿਓ। ਆਹ ਦੇਖੋ ਕਿਆ ਬਾਤ ਆ।
ਹਾਂ, ਆਹ ਦੇ ਦੇ, ਐ ਲੱਗਦਾ ਜਿਵੇਂ ਗੱਭਣ ਬੱਚੀਆਂ ਹੁੰਦੀਆਂ।
ਹਾਂ, ਓਕੇ ਓਕੇ ਓਕੇ। ਤੇ ਗੋਰੇ ਇਹਨੂੰ ਖੋਲ ਲਾ, ਤੋੜ ਕੇ ਦਿਖਾ ਦਈਏ ਇੱਕ ਅੱਧੀਆਂ ਵਿੱਚੋਂ ਇੱਕ ਦੋ ਤੋੜ ਕੇ ਦਿਖਾ ਦਾਂਗੇ ਹਨਾ।
ਹਾਂ, ਦੋ ਦਿਖਾ ਦਾਂਗੇ।
ਤੇ ਆਹ ਦੂਜੀ ਥੱਲੇ ਵੀ ਬੜਾ ਝੋਲ ਝਾਲ ਆ ਹਨਾ।
ਹਾਂ, ਬਹੁਤ ਚੰਗੀ ਕੱਟੀ ਉਹ ਵੀ, ਉਹ ਕੱਦ ਬਾਹਲਾ ਕਰੂਗੀ ਤੈਨੂੰ।
ਓਕੇ ਵੀਰੇ, ਓਕੇ ਓਕੇ ਓਕੇ। ਆਹ ਦੇਖੋ ਜੀ, ਕਰੋ ਚੈੱਕ, ਕੱਟੀਆਂ ਕਮਾਲ ਦੀਆਂ। ਬਾਕੀ ਦਾ ਸ਼ਾਈਨਿੰਗ ਵਗੈਰਾ ਪੂਰੀ ਆ ਤੇ ਸਿੰਗ ਸੁੰਗ ਵੀ ਪੂਰੇ ਚੰਗੇ ਆ ਜੀ।
ਹੂੰ ਖੀਰੀ ਕੱਟੀ ਜਮਾ ਓਰੀਜਨਲ ਖੀਰੀ ਆ,
ਆਜੋ ਮੋੜ ਲਿਓ ਵੀਰੇ। ਤੇ ਗੋਰੇ ਖੀਰੀ ਆ ਜਮਾ ਪਿਓਰ, ਤੇ ਚੌੜੀ ਚੂੜੀ ਬਹੁਤ ਆ ਹਨਾ।
ਬਹੁਤ ਜਿਹੜੀ ਲੰਬੀ ਬਹੁਤ ਆ।
ਆਹ ਦੇਖੋ ਜੀ ਕਿਆ ਬਾਤ ਆ, ਕੱਟੀ ਬਹੁਤ ਜ਼ਿਆਦਾ ਚੰਗੀ ਆ, ਮੋੜ ਲਿਆ ਵੀਰੇ।
ਸਤਾਰਾਂ ਮਹੀਨੇ ਦੇ ਵੀਰੇ।
ਤੇ ਵੀਰੇ ਗੋਰੇ ਜਮਾ ਬਸ ਖਿੱਚਵਾਂ ਰੇਟ ਕਿੰਨਾ ਇਹਦਾ
ਇਹਦਾ ਸਾਢੇ ਸਤਾਈ ਲਾਵਾਂਗੇ, ਮੁੱਲ ਅਠਾਈ ਹਜ਼ਾਰ ਆ।
ਕੱਲੀ ਦਾ?
ਹਾਂ, ਤੇ ਬਾਹਲੇ ਫੋਨ ਜਿਹੜਾ ਲਾਉਣ, ਜਿਵੇਂ ਵਿੱਚ ਬੰਦੇ ਨਾ ਆ, ਮੈਂ ਤੁਹਾਨੂੰ ਬਾਰੀ ਵਾਰ ਸੌਰੀ ਕਹਿ ਦਿੰਦੇ ਆ, ਵਿੱਚ ਬੰਦੇ ਦੇ ਆਦਤ ਆ, ਫੋਨ ਲਾਉਂਦਾ ਬਾਈ ਕੀ ਮੰਗਦਾ ਨਾ, ਹੁਣ ਆਪਾਂ ਜਦੋਂ ਵੀਡੀਓ 'ਚ ਮੰਗ ਲਿਆ
ਓਕੇ। ਹੂੰ ਹੂੰ ਹਾਂ, ਫੇਰ ਅਗਲਾ ਕਹਿੰਦਾ ਦੱਸ ਦੇ ਨੀ ਵੀਡੀਓ 'ਚ ਹਨਾ, ਜੇ ਦੱਸ ਦਿੰਨੇ ਆ।
ਹਾਂ, ਫਿਰ ਫੋਨ ਲਾਇਆ, ਫੋਨ ਮੁੱਲ ਸੁਣ ਕੇ ਫੋਨ ਕੱਟ ਦਿੰਦੇ ਆ।
ਓਕੇ ਓਕੇ, ਜਦੋਂ ਮੁੱਲ ਆਪਾਂ ਦੱਸ ਹੀ ਦਿੱਤਾ।
ਹੂੰ
ਤੇ ਇਹਦਾ ਹੋ ਗਿਆ ਸਤਾਈ ਹਜ਼ਾਰ ਹਨਾ।
ਨਾ ਸਾਢੇ ਸਤਾਈ ਲਾਵਾਂਗੇ ਇਹਦਾ ਬਾਈ, ਮਾਨ ਤਾਂ ਹੋ ਜੂਗਾ।
ਹਾਂ, ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਜਿਹੜੀ ਆਪਾਂ ਦੋ ਨੰਬਰ ਵਾਲੀ ਦੀ ਗੱਲ ਕਰ ਲਈਏ ਗੋਰੇ,
ਇਹਦਾ ਛੱਬੀ ਹਜ਼ਾਰ ਰੁਪਏ ਲਾਉਂਗਾ। ਇਹ ਧੌਣ ਧੂਣ ਦੇ ਕਿੰਨੀ ਲੰਮੀ ਆ।
ਹਾਂ ਕੂੰਜ ਵਰਗੀ ਆ ਹਨਾ। ਆਹ ਦੇਖੋ ਫੇਰ।
ਇਹ ਬਾਰਾਂ ਮਹੀਨਿਆਂ ਦਾ ਬੱਚਾ ਹੀ ਆ ਬਾਈ।
ਠੀਕ ਆ ਵੀਰੇ, ਠੀਕ ਆ ਠੀਕ ਆ।
ਤੇ ਮੰਨ ਕੇ ਚੱਲ ਇਹਦੀ ਝੋਲੀ ਦੇਖੀ ਕਿੰਨੀ ਚੰਗੀ, ਇਹ ਵਧਣੇ ਪਈ ਆ ਕੱਟੀ ਥੋੜੀ ਜੀ।
ਆਹ ਦੇਖੋ ਜੀ ਕਿਆ ਬਾਤ ਆ, ਵਧਨੇ ਵਧਨੇ। ਤੇ ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਛੱਬੀ ਹਜ਼ਾਰ ਰੁਪਏ ਲਾਵਾਂਗੇ, ਕੱਦ ਬਹੁਤ ਕਰੂਗੀ।
ਓਕੇ, ਇਹਨੂੰ ਵੀ ਮਾੜਾ ਜਿਹਾ ਖੋਲ ਕੇ ਦਿਖਾ ਦਈਏ।
ਬਾਕੀ ਬਾਹਲੀ ਚੰਗੀ ਬਰੀਡਰ ਵਾਲੀ ਕੱਟੀ ਆ ਦੇਖ,
ਅੱਛਾ ਅੱਛਾ, ਆਹ ਦੇਖੋ ਕੁੰਬਲਾ ਕੰਬਲਾ ਕਿੰਨੀ ਬਰੀਕ ਆ ਹਨਾ ਜੀ ਮੂਹਰੋਂ।
ਬਹੁਤ ਨਸਲ ਚੰਗੀ ਆ।
ਆਹ ਦੇਖੋ, ਦੇਖੋ ਕਿੰਨਾ ਮੱਥਾ ਪਿਆਰਾ ਤੇ ਸਿੰਗ ਸੁੰਗ ਦੇਖੋ ਜਮਾ ਬਰੀਕ ਤੇ।
ਹੂੰ ਹੂੰ ਵੇਖ ਛੱਬੀ ਹਜ਼ਾਰ ਰੁਪਏ, ਪੋਲੀ ਬਹੁਤ ਆ, ਬਾਹਲੀ ਬਰੀਡਰ ਕੱਟੀ ਹੈ।
ਓਕੇ ਆ ਵੀਰੇ। ਤੇ ਇਹਦੇ ਕਿੰਨੇ ਪੈਸੇ ਲਵਾਂਗੇ ਆਪਾਂ? ਛੱਬੀ ਹਜ਼ਾਰ ਰੁਪਏ। ਤੇ ਜੇ ਇਕੱਠੀਆਂ ਲਈਆਂ ਦੋਨਾਂ ਨੇ ਫਿਰ ਮਾਨਤਾਨ ਜ਼ਿਆਦਾ ਹੋ ਜੂ।
ਨਹੀਂ ਬਾਹਲਾ ਨਹੀਂ ਹੋਣਾ, ਮੁੱਲ ਬਰਾਬਰ ਹੀ ਆ ਬਸ।
ਆਹ ਦੇਖੋ ਜੀ ਤੁਸੀਂ ਲੇਵਾ ਦੇਖੋ ਥੱਲੇ ਕਿਆ ਬਾਤ ਆ ਹਨਾ, ਲੇਵਾ ਬਹੁਤ ਤਿਆਰ ਕਰੋ।
ਹੂੰ ਬਹੁਤ ਚੰਗੀ ਕੱਟੀ ਦੇ, ਖੜਦੇ ਖੁੜਦੀ ਨਹੀਂ ਚੰਗੀ ਲੈ।
ਦੇਖੋ ਪੂਛ ਚੱਕੀ ਖੜੀ ਆ ਤੇ ਕੱਲਾ ਕੱਲਾ ਥਣ ਲੱਗਿਆ ਜਮਾ ਸਪੇਸ ਤੇ।
ਆਹ ਚਿੱਚੜ ਤੋੜਿਆ ਸੀ ਆਪਾਂ ਤਾਂ ਲਹੂ ਜਿਹੇ ਨਿਕਲੇ, ਦੇਖ ਕਿੰਨੇ ਸੋਹਣੇ ਦੰਦ ਲੱਗੇ।
ਓਕੇ ਵੀਰੇ ਓਕੇ। ਤੇ ਹੁਣ ਆਪਾਂ ਤਿੰਨ ਨੰਬਰ ਦੀ ਗੱਲ ਕਰ ਲਈਏ।
ਇਹ ਬਾਈ ਪੰਦਰਾਂ ਹਜ਼ਾਰ ਦੇ ਦਾਂਗੇ, ਸਾਲ ਦੀ ਕੱਟੀ ਪੂਰੀ ਦੀ।
ਓਕੇ।
ਇਹ ਵੀ ਸਾਲ ਦੀ ਆ ਵੀ ਸਾਲ ਦੀ ਦੇ ਫੇਸ ਦਾ ਕੁਆਲਿਟੀ ਦਾ ਫਰਕ ਆ ਬਸ, ਨਸਲ ਦਾ ਫਰਕ।
ਇਹ ਇਹ ਵੀਰੇ ਕੁਆਲਿਟੀ ਵੱਧ ਆ ਤੇ ਇਹਦਾ ਫਿਰ ਰੇਟ ਵੀ ਤਾਂ ਹੀ ਘਟ ਗਿਆ।
ਹਾਂ, ਦੇ ਇਹਦੇ ਨਾਲ ਲਾਂਗੇ ਦੁੱਗਣੀ ਆ। ਆਹ ਛੋਟੀ ਆ, ਵੱਡੀ ਹੈ।
ਠੀਕ ਆ ਵੀਰੇ, ਇਹ ਦੇ ਦਾਂ ਪੰਦਰਾਂ ਹਜ਼ਾਰ ਦੀ। ਇਹਦੀ ਵੀ ਝੋਲੀ ਆਪਾਂ ਕਰਾ ਦਈਏ ਚੈੱਕ।
ਇਹ ਪੰਦਰਾਂ ਹਜ਼ਾਰ। ਝੋਲੀ ਦੀ ਕੋਈ ਚੰਗੀ ਆ।
ਤੇ ਸੀਲ ਬਹੁਤ ਆ ਗੋਰੇ ਹਨਾ, ਜਿਵੇਂ ਨਸਲ ਆ। ਆਹ ਦੇਖੋ ਤੇ ਇਹਨਾਂ ਦੀ ਗੱਲ ਕਰ ਲਈਏ।
ਨਹੀਂ, ਨਸਲ ਵਾਲੀਆਂ ਹੀ ਹੁੰਦੀਆਂ ਬਈ ਯਾਰ। ਇਹ ਤੇਰਾਂ ਦੇ ਦਾਂਗੇ ਆਪਾਂ, ਉਹ ਗਿਆਰਾਂ ਦੇ ਦਾਂਗੇ।
ਤੇ ਜਿਹੜੀ ਨਾਲ ਖੜੀ ਆ ਦੂਜੀ, ਦੋਨੇ ਬੱਚੇ ਇਹ ਵੀ ਚੰਗੇ ਆ ਹਨਾ।
ਹਾਂ, ਬੱਚੇ ਵਧੀਆ ਨੇ।
ਤੇਰਾਂ ਤੇ ਗਿਆਰਾਂ ਕਿੰਨਾ ਹੋ ਗਿਆ?
ਤੇਰਾਂ ਤੇ ਗਿਆਰਾਂ ਹੋ ਗਿਆ ਇਹ ਚੌਵੀ।
ਚੌਵੀ। ਤੇ ਜੇ ਕੋਈ ਬਾਈ ਨੇ ਲੈਣੀ ਹੋਈ ਇਕੱਠੀਆਂ ਦੇ ਜੋੜੇ ਦਾ?
ਬਾਈ ਹਜ਼ਾਰ ਲੈ ਲਾਂਗੇ।
ਠੀਕ ਆ। ਤੇ ਆਹ ਦੇਖੋ ਜੀ,
ਇਹ ਥੋੜੀ ਜਿਹੀ ਸਿੰਘ ਥੋੜਾ ਦੇਸੀ ਲੱਗੂ, ਕੱਟੀ ਆ ਕੰਧ ਨਾਲ ਖੜੀ ਖੜੀ ਆ।
ਤੇ ਊਂ ਵੈਰਾਈਟੀ ਪੂਰੀ ਵਧੀਆ।
ਦੁੱਧ ਨੂੰ ਬਹੁਤ ਕਾਲਾ ਨੇ ਇਹਨੂੰ। ਆ ਦੇਖੋ ਜੀ।
ਓਕੇ, ਦੋ ਆਏ ਇਹ ਦਿਖਾਤੀਆਂ ਆਪਾਂ ਜੀ, ਪੂਰੀਆਂ ਵਧੀਆ, ਬੱਚੇ ਸਾਰੇ ਚੰਗੇ ਆ। ਮੰਗ ਮੈਨੂੰ ਬਹੁਤ ਜ਼ਿਆਦਾ ਆਈ ਜਾਂਦੀ ਸੀ, ਤਾਂ ਹੀ ਆਪਾਂ ਤੁਹਾਨੂੰ ਵੀਡੀਓ ਕਵਰ ਕਰਕੇ ਦਿੱਤੀ ਆ।
ਆਹ ਕੱਟੀ ਦਿਖਾ ਦੇ ਬਾਈ ਯਾਰ, ਦੇਖਦਾ ਤਾਂ ਦੋਨਾਂ ਦਾ ਆਪਾਂ ਪਹਿਲੇ ਵੀਡੀਓ ਦੱਸਤਾ।
ਹਾਂਜੀ ਹਾਂਜੀ,
ਜਿਹੜੇ ਉਹ ਬਾਰਾਂ ਮਹੀਨੇ ਦੇ ਸਤਾਰਾਂ ਮਹੀਨੇ ਕੱਦ ਉਹ ਹਜੇ ਉੱਚਾ ਲੰਘਦੀ ਆ। ਇਹ ਚੌੜੀ ਵੱਧ, ਉਹ ਲੰਮੀ ਵਾਲੀ ਬਣੂਗੀ।
ਠੀਕ ਆ ਵੀਰੇ। ਹਾਂ, ਉਹ ਕੁਆਲਿਟੀ ਹੋਰ ਹੈ, ਕੁਆਲਿਟੀ ਹੋਰ ਆ, ਇਹ ਬੈਠਵੀਂ ਬਣੂਗੀ।
ਹਾਂ, ਇਹ ਛੋਟੀ ਲੱਤ ਦੀ ਬਣੂਗੀ, ਉਹ ਵੱਡੀ ਲੱਤ ਬਣੂਗੀ।
ਹਾਂਜੀ, ਤੇ ਬਾਈ ਦਾ ਐਡਰੈਸ ਆ ਹੈਗਾ ਚੌਹਾਨ ਡੇਅਰੀ ਫਾਰਮ ਤੇ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਇੱਕ ਉਹ ਬੱਚਾ ਦਿਖਾ ਦੇ।
ਤੇ ਇੱਕ ਆਪਾਂ ਬੱਚਾ ਤੁਹਾਨੂੰ। ਹਾਂਜੀ ਵੀਰੇ, ਇਹਦੀ ਕੀ ਡਿਟੇਲ?
ਇਹ ਵੀਰੇ ਬੱਚਾ ਛੇਵੇਂ ਸਾਢੇ ਛੇ ਦਿਨ ਦਾ, ਛੇ ਦਿਨ ਦਾ ਹੋਊ ਅੱਜ ਮੰਨ ਕੇ ਚੱਲ।
ਹਾਂਜੀ, ਤੇ ਕੁਆਲਿਟੀ ਕਿਹੜੀ ਹੈ ਗੁਰੇ ਇਹ ਇੰਨੀ ਵਧੀਆ ਕੁਆਲਿਟੀ?
ਆ ਨਾੜ ਦਾ ਨਾਲ ਇਹ ਵੀਰੇ ਟੀ ਤੇ ਪੈਂਦਾ। ਇਹਦਾ ਆਪਣਾ ਸਾਰਾ ਡਾਟਾ ਆਪਣੇ ਕੋਲੇ ਪਿਆ, ਆਪਾਂ ਥੋੜੀ ਪੜ੍ਹਾਈ ਘੱਟ ਕਰੀ ਕੇ ਆਪਾਂ ਐਵੇਂ ਝੂਠ ਜਿਹਾ ਨਹੀਂ ਮਾਰਦੇ।
ਓਕੇ
ਸਾਰਾ ਐਡਰੈਸ ਦੇ ਦੂੰ, ਮਾਂ ਵੀ ਦੱਸ ਦੂੰਗਾ, ਪਿਓ ਵੀ ਦੱਸ ਦੂੰ, ਇਹ ਆਪ ਵੀ ਦੱਸ ਦੂੰ ਕਾਹਦੀ ਹੈ।
ਓਕੇ ਵੀਰੇ, ਠੀਕ ਆ ਵੀਰੇ।
ਠੀਕ ਹੈ, ਜਿਹਦਾ ਹੈਗਾ ਉਹਦਾ ਦੱਸੂ, ਦੂਜੀ ਦਾ ਦੱਸ ਦਿੰਦੇ ਆਪਾਂ। ਬਰੀਡ ਕਰਕੇ ਲਿਆਂਦਾ ਇਹ ਇਕੱਲਾ।
ਤੇ ਕਿੰਨੇ ਪੈਸਿਆਂ ਦੇਵਾਂਗੇ ਗੁਰੇ ਆਪਾਂ ਇਹ?
ਇਹ ਪੈਂਹਠ ਸੌ ਦਾ ਦੇਵਾਂਗੇ ਬਸ।
ਤੇ ਵੱਡੀ ਗਾਂ ਹੋ ਕੇ ਕਿੰਨੇ ਕੁ ਪੈਸਿਆਂ ਦੀ ਹੈ? ਚੰਗੇ ਰੁਪਈਆਂ ਦੀ ਹੈ ਨਾ ਵੱਡੀ ਫਾਰਮ।
ਬਿਆਲੀ ਤਰਤਾਲੀ ਕਿਲੋ ਗਾਂਆਂ ਸਟਾਰਟਿੰਗ ਆ ਉਹਨਾਂ ਜਿੱਥੋਂ ਲਿਆ ਆਪਾਂ।
ਓਕੇ ਓਕੇ। ਫੇਸ ਫੂਸ ਤੇ ਕਿੰਨੇ ਦਿਨਾਂ ਦੀ ਹੈ ਇਹ?
ਹਾਂ, ਛੇਵੇਂ ਦਿਨ ਦੀ।
ਪੰਜ ਛੇ ਦਿਨਾਂ ਦੀ?
ਅੱਛਾ ਜੀ।
ਤੇ ਬਾਕੀ ਦੇ ਤਾਂ ਐਂ ਲੱਗਦੇ ਜਿਵੇਂ ਮਹੀਨੇ ਡੇਢ ਮਹੀਨੇ ਦੀ ਹੁੰਦੀ ਹੈ ਨਾ।
ਹੋਰ ਆ ਯਾਰ ਨਾੜੂ ਨਾਲ ਆ।
ਆਹ ਦੇਖੋ, ਆਹ ਨਾੜੂਆ ਨਾਲ ਵਿੱਚ ਬੰਦੇ ਚਕਾ ਦਿੰਦੇ ਆ ਹਨਾ ਬੱਚੀਆਂ।
ਹਾਂ, ਉਹ ਤਾਂ ਮੈਂ ਲਿਆਈ ਕਰਕੇ ਲਿਆਂਦੀ ਯਾਰ, ਮੈਂ ਚੱਲ ਪਾਲ ਲਾਂਗੇ।
ਓਕੇ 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 ਓਕੇ,
ਉਹ ਮੇਰੇ ਕੋਲ ਗਾਂ ਹੈ ਦੁੱਧ ਵਾਲੀ ਕੋਈ, ਇਹਦੇ ਨਿਗਾਹ ਮਰਵਾ ਲਾ। ਹੁਣ ਮੈਨੂੰ ਮੁੱਲ ਦੁੱਧ ਬਣਵਾ ਦਿੰਦਾ ਢਾਈ ਕਿਲੋ ਡੇਲੀ ਲਿਆ ਕੇ।
ਠੀਕ ਆ ਵੀਰੇ। ਓਕੇ ਵੀਰੇ, ਕੱਟੀਆਂ ਤੁਹਾਨੂੰ ਆਹ ਦੇਖੋ ਜੀ, ਸਾਰੀਆਂ ਕੱਟੀਆਂ ਤੁਹਾਨੂੰ ਪੰਜੇ ਦਿਖਾਤੀਆਂ, ਇੱਕ ਬੱਚਾ ਦਿਖਾਤਾ ਐਚ ਐਫ ਨਸਲ ਦਾ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।